ਸਵਾਮੀ ਜੀ ਮਹਾਰਾਜ ਜੀ ਨੇ ਆਪ ਜਾ ਕੇ ਵੇਖਿਆ ਕਿ ਧਿਆਨ ਅੰਤਰ ਵਿੱਚ ਪੱਕੀ ਤਰ੍ਹਾਂ ਲੱਗਾ ਹੋਇਆ ਹੈ, ਉਹਨਾਂ ਨੂੰ ਸੰਸਾਰ ਦੀ ਕੋਈ ਸੁੱਧ ਨਹੀਂ। ਸਵਾਮੀ ਜੀ ਬੜੇ ਪ੍ਰਸੰਨ ਹੋਏ ਤੇ ਫਰਮਾਇਆ, ਇਹਨਾਂ ਨੂੰ ਨਾ ਛੇੜੋ, ਇੰਜ ਹੀ ਰਹਿਣ ਦਿਓ, ਸਵੇਰੇ ਜੋ ਹੋਵੇਗਾ ਵੇਖਿਆ ਜਾਵੇਗਾ। ਬਾਬਾ ਜੀ ਸਾਰੀ ਰਾਤ ਅਭਿਆਸ ਵਿੱਚ ਲੀਨ ਰਹੇ। ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਪਲਟਨ ਦੇ ਵਿੱਚ ਪਹੁੰਚ ਗਏ। ਬਿਨਾਂ ਵਰਦੀ ਪਾਏ ਆਪਣੇ ਸੂਬੇਦਾਰ ਕੋਲ ਗਏ ਤਾਂ ਉਹਨਾਂ ਤੋਂ ਪੁੱਛਿਆ ਕਿ ਰਾਤ ਦੀ ਗੈਰ ਹਾਜ਼ਰੀ ਵਾਸਤੇ ਕੀ ਸਜ਼ਾ ਦੇਣ ਦਾ ਫੈਸਲਾ ਕੀਤਾ ਹੈ। ਉਹਨਾਂ ਦਾ ਸੂਬੇਦਾਰ ਰਸਤੇ ਦੇ ਵਿੱਚ ਹੀ ਮਿਲ ਪਿਆ। ਸਲਾਮ ਕਰਕੇ ਬਾਬਾ ਜੀ ਨੇ ਪੁੱਛਿਆ ਕਿ ਉਹਨਾਂ ਲਈ ਕੀ ਹੁਕਮ ਹੈ। ਸੂਬੇਦਾਰ ਪੁੱਛਣ ਲੱਗਾ, ਕਿਸ ਗੱਲ ਦਾ ਹੁਕਮ? ਬਾਬਾ ਜੀ ਨੇ ਕਿਹਾ ਕਿ ਸਾਰੀ ਰਾਤ ਦੀ ਗੈਰ ਹਾਜ਼ਰੀ ਦੀ ਜੋ ਵੀ ਸਜ਼ਾ ਮਿੱਥੀ ਗਈ ਹੈ, ਮੈਂ ਉਹ ਭੁਗਤਣ ਲਈ ਤਿਆਰ ਹਾਂ।
ਮਨ ਲਾਗੋ ਮੇਰੋ ਯਾਰ ਫਕੀਰੀ ਮੈਂ।
ਸੂਬੇਦਾਰ ਹੈਰਾਨ ਹੋ ਕੇ ਬਾਬਾ ਜੀ ਵੱਲ ਵੇਖਣ ਲੱਗ ਪਿਆ ਤੇ ਬੋਲਿਆ ਕਿ ਤੁਸੀਂ ਤਾਂ ਰਾਤ ਨੂੰ ਮੇਰੇ ਨਾਲ ਪੂਰੀ ਰਾਤ ਗਸ਼ਤ ਕੀਤੀ ਹੈ। ਮੈਗਜ਼ੀਨ ਨੂੰ ਤਾਲਾ ਮਾਰ ਕੇ ਚਾਬੀਆਂ ਤੁਸਾਂ ਮੈਨੂੰ ਆਪ ਦਿੱਤੀਆਂ ਨੇ। ਸਵੇਰੇ 5 ਵਜੇ ਦੀ ਗਿਣਤੀ ਪਰੇਡ ਦੇ ਵਿੱਚ ਵੀ ਤੁਸੀਂ ਹਾਜ਼ਰ ਸੀ। ਤੁਹਾਡੀ ਗੱਲ ਦੀ ਮੈਨੂੰ ਕੋਈ ਸਮਝ ਨਹੀਂ ਆ ਰਹੀ। ਜੇ ਕੋਈ ਹੋਰ ਹੁੰਦਾ ਤੇ ਮੈਂ ਕਹਿੰਦਾ ਕਿ ਇਹਨੇ ਨਸ਼ਾ ਪੀਤਾ ਹੋਇਆ ਹੈ। ਬਾਬਾ ਜੀ ਨੇ ਉੱਤਰ ਦਿੱਤਾ ਤੇ ਆਖਿਆ, ਅੱਛਾ, ਭੁੱਲ ਹੋ ਗਈ, ਮਾਫ ਕਰ ਦਿਓ।
ਕਿਰਪਾ ਕਰੋ ਦੀਨ ਕੇ ਦਾਤੇ।
ਆਪਣੀ ਬੈਰਕ ਵੱਲ ਚਲੇ ਪਏ। ਬਾਬਾ ਜੀ ਨੇ ਉਸੇ ਹੀ ਸ਼ਾਮ ਨੂੰ ਸਵਾਮੀ ਜੀ ਮਹਾਰਾਜ ਦੀ ਸੇਵਾ ਦੇ ਵਿੱਚ ਜਾ ਕੇ ਬੇਨਤੀ ਕੀਤੀ ਕਿ ਜਿਸ ਸਤਿਗੁਰ ਦੀਨ ਦਿਆਲ ਨੇ ਜਾ ਕੇ ਸਾਰੀ ਰਾਤ ਮੇਰੀ ਥਾਂ ਨੌਕਰੀ ਦਿੱਤੀ ਹੈ, ਹੁਣ ਉਹਨੂੰ ਛੱਡ ਕੇ ਮੈਂ ਕਿਸੇ ਹੋਰ ਦੀ ਚਾਕਰੀ ਕਿਵੇਂ ਕਰਾਂਗਾ? ਸਵਾਮੀ ਜੀ ਨੇ ਬੜੇ ਪਿਆਰ ਦੇ ਨਾਲ ਬਾਬਾ ਜੀ ਨੂੰ ਗਲ ਨਾਲ ਲਾਇਆ ਤੇ ਦਿਲਾਸਾ ਦਿੱਤਾ ਤੇ ਫਰਮਾਇਆ, ਪਲਟਨ ਵਿੱਚ ਵੀ ਤਾਂ ਤੁਸੀਂ ਮੇਰੀ ਨੌਕਰੀ ਹੀ ਕਰ ਰਹੇ ਹੋ, ਜਾਓ ਮੇਰੀ ਨੌਕਰੀ ਸਮਝ ਕੇ ਕੰਮ ਕਰੋ। ਇਸ ਤੋਂ ਬਾਅਦ ਵੀ ਅਜਿਹੀਆਂ ਕਈ ਘਟਨਾਵਾਂ ਵਾਪਰੀਆਂ ਜਿਨ੍ਹਾਂ ਨੂੰ ਸਵਾਮੀ ਜੀ ਮਹਾਰਾਜ ਦਾ ਗੁਪਤ ਰੱਖਣ ਦਾ ਹੁਕਮ ਸੀ।
ਦੀਨ ਦਿਆਲ ਭਰੋਸੇ ਤੇਰੇ, ਦੀਨ ਦਿਆਲ ਭਰੋਸੇ ਤੇਰੇ।
ਸਵਾਮੀ ਜੀ ਮਹਾਰਾਜ ਤੇ ਬਾਬਾ ਜੈਮਲ ਸਿੰਘ ਜੀ ਦੇ ਬਹੁਤ ਸਾਰੇ ਅਜਿਹੇ ਬਿਰਤਾਂਤ ਨੇ ਜਿਨ੍ਹਾਂ ਨੂੰ ਅੱਜ ਤੱਕ ਗੁਪਤ ਹੀ ਰੱਖਿਆ ਹੈ। ਜਿਵੇਂ ਸਵਾਮੀ ਜੀ ਮਹਾਰਾਜ ਜੀ ਨੇ ਕਿਹਾ ਕਿ ਇਹ ਕੰਮ ਵੀ ਤਾਂ ਮੇਰਾ ਹੀ ਹੈ, ਤਾਂ ਇਸ ਤੋਂ ਸਾਨੂੰ ਵੀ ਸਮਝ ਲੈਣਾ ਚਾਹੀਦਾ ਹੈ ਤੇ ਜ਼ਿੰਦਗੀ ਦੇ ਵਿੱਚ ਜੋ ਵੀ ਸਾਡੀ ਡਿਊਟੀ ਲੱਗੀ ਹੈ, ਉਹ ਬਾਬਾ ਜੀ ਨੇ ਲਾਈ ਹੋਈ ਹੈ। ਉਸ ਦੀ ਡਿਊਟੀ ਸਮਝ ਕੇ ਆਪਾਂ ਡਿਊਟੀ ਪ੍ਰਤੀ ਵਫਾਦਾਰ ਰਹੀਏ। ਅਗਲੇ ਐਪੀਸੋਡ ਵਿੱਚ ਮਹੰਤ ਇੰਦਰ ਦਾਸ, ਜੋ ਬਾਬਾ ਜੀ ਦੀ ਪਲਟਨ ਦੇ ਵਿੱਚ ਸਿਪਾਹੀ ਸਨ, ਉਹਨਾਂ ਦੇ ਨਾਲ ਸੰਬੰਧਿਤ ਪੂਰੀ ਗੱਲਬਾਤ ਸੁਣਾਈ ਜਾਵੇਗੀ। ਜੇਕਰ ਤੁਸੀਂ Aone Punjabi channel subscribe ਨਹੀਂ ਕੀਤਾ ਤੇ ਜਲਦੀ ਤੋਂ ਜਲਦੀ Aone Punjabi ਚੈਨਲ ਸਬਸਕ੍ਰਾਈਬ ਕਰੋ ਤਾਂ ਕਿ Dera Beas ਦੀ ਹਰ ਅਪਡੇਟ ਆਪ ਤੱਕ ਪਹੁੰਚ ਸਕੇ।
ਕਰੂੰ ਬੇਨਤੀ ਦੋ ਕਰ ਜੋਰੀ, ਕਰੂੰ ਬੇਨਤੀ ਦੋ ਕਰ ਜੋਰੀ। ਦਇਆ ਧਾਰ ਆਪਣਾ ਕਰ ਲੀਜੇ, ਦਇਆ ਧਾਰ ਆਪਣਾ। ਕਰੂੰ ਬੇਨਤੀ ਦੋ ਕਰ ਜੋਰੀ, ਕਰੂੰ ਬੇਨਤੀ ਦੋ ਕਰ ਜੋਰੀ। ਦਇਆ ਧਾਰ ਆਪਣਾ ਕਰ ਲੀਜੇ, ਦਇਆ ਧਾਰ ਆਪਣਾ।
ਪਿਛਲੇ ਐਪੀਸੋਡ ਵਿੱਚ ਮੈਂ ਕਿਹਾ ਸੀ ਕਿ ਬਾਬਾ ਸਾਵਨ ਸਿੰਘ ਜੀ ਦੀ ਪਹਿਲੀ ਮੁਲਾਕਾਤ ਬਾਬਾ ਜੈਮਲ ਸਿੰਘ ਜੀ ਦੇ ਨਾਲ ਕਿਵੇਂ ਹੋਈ, ਉਸ ਬਾਰੇ ਗੱਲ ਕਰਾਂਗਾ। ਲੇਕਿਨ ਇਸ ਤੋਂ ਪਹਿਲਾਂ ਅੱਜ ਬਾਬਾ ਜੈਮਲ ਸਿੰਘ ਜੀ ਦੇ ਨਾਲ ਬੀਤੇ ਕੁਝ ਬਿਰਤਾਂਤ ਆਪ ਸਭ ਦੀ ਨਜ਼ਰ ਕਰਨ ਜਾ ਰਿਹਾ ਹਾਂ, ਜੋ ਡੇਰੇ ਦੀ ਪੁਸਤਕ ਧਰਤੀ ਉੱਤੇ ਸਵਰਗ ਵਿੱਚ ਮੌਜੂਦ ਹੈ।
ਮਨ ਮੰਦਰ ਤਨ ਬੇਸ ਕਲੰਦਰ ਕਟ ਹੀ ਤੀਰਥ ਨਾਵਾ।
ਦੱਸਿਆ ਜਾ ਰਿਹਾ ਕਿ ਸਵਾਮੀ ਜੀ ਮਹਾਰਾਜ ਦੇ ਹੁਕਮ ਦੇ ਅਨੁਸਾਰ ਬਾਬਾ ਜੀ ਸਿੱਖ ਪਲਟਨ ਨੰਬਰ 24 ਦੇ ਵਿੱਚ ਭਰਤੀ ਹੋ ਗਏ। ਇਹ ਪਲਟਨ ਉਹਨਾਂ ਦਿਨਾਂ ਵਿੱਚ ਆਗਰੇ ਠਹਿਰੀ ਹੋਈ ਸੀ। ਇਹ ਸੰਨ 1856 ਦੀ ਗੱਲ ਹੈ। ਜਿੰਨਾ ਦੇਰ ਇਹ ਪਲਟਨ ਆਗਰੇ ਰਹੀ, ਬਾਬਾ ਜੀ ਹਰ ਰੋਜ਼ ਸਵਾਮੀ ਜੀ ਦੇ ਦਰਸ਼ਨ ਤੇ ਸਤਸੰਗ ਵਾਸਤੇ ਪੰਨਾ ਗਲੀ ਆਉਂਦੇ ਰਹੇ। ਬਾਬਾ ਜੀ ਦੀ ਗੁਰਭਗਤੀ ਦੇ ਨਾਮ ਦੀ ਕਮਾਈ ਦੀਆਂ ਉਸ ਸਮੇਂ ਦੀਆਂ ਕਈ ਘਟਨਾਵਾਂ ਪ੍ਰਸਿੱਧ ਹਨ।
ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਹੀਂ ਆਵਾ।
ਬਾਬਾ ਜੀ ਆਪਣੇ ਸੰਬੰਧ ਵਿੱਚ ਇਹਨਾਂ ਘਟਨਾਵਾਂ ਦਾ ਵਰਣਨ ਕਰਨ ਦੀ ਆਗਿਆ ਨਹੀਂ ਦਿੰਦੇ, ਸਗੋਂ ਇਸ ਦਾ ਕਾਰਨ ਸਵਾਮੀ ਜੀ ਮਹਾਰਾਜ ਜੀ ਦੀ ਦਇਆ ਤੇ ਮਿਹਰ ਹੀ ਦੱਸਦੇ ਨੇ। ਇੱਕ ਵਾਰ ਬਾਬਾ ਜੀ ਸਵਾਮੀ ਜੀ ਮਹਾਰਾਜ ਜੀ ਦੇ ਦਰਸ਼ਨ ਕਰਨ ਸ਼ਹਿਰ ਆਏ। ਸਤਸੰਗ ਦੀ ਸਮਾਪਤੀ ਪਿੱਛੋਂ ਰੋਜ਼ ਵਾਂਗ ਵਾਪਸ ਨਾ ਗਏ, ਉੱਥੇ ਹੀ ਭਜਨ ਸਿਮਰਨ ਤੇ ਬੈਠੇ ਰਹੇ। ਬੜੀ ਰਾਤ ਹੋ ਗਈ, ਪਰ ਉਹਨਾਂ ਦੀ ਸੁਰਤ ਨਾ ਉਤਰੀ। ਦੂਜੇ ਸਤਸੰਗੀਆਂ ਨੇ ਜਾ ਕੇ ਸਵਾਮੀ ਜੀ ਮਹਾਰਾਜ ਅੱਗੇ ਪ੍ਰਾਰਥਨਾ ਕੀਤੀ ਕਿ ਹਜ਼ੂਰ, ਪਲਟਨ ਦੀ ਨੌਕਰੀ ਦੇ ਵਿੱਚ 1 ਮਿੰਟ ਦੀ ਗੈਰ ਹਾਜ਼ਰੀ ਬੜੀ ਵੱਡੀ ਸਜ਼ਾ ਮਿਲਦੀ ਹੈ।
ਤੁਮ ਸਰਣਾਈ ਆਇਆ ਠਾਕੁਰ, ਤੁਮ ਸਰਣਾਈ ਆਇਆ।
ਇਸ ਲਈ ਜੈਮਲ ਸਿੰਘ ਨੂੰ ਛੇਤੀ ਹੀ ਪਲਟਨ ਦੇ ਵਿੱਚ ਚਲੇ ਜਾਣਾ ਚਾਹੀਦਾ ਹੈ। ਸਵਾਮੀ ਜੀ ਨੇ ਆਗਿਆ ਦਿੱਤੀ ਕਿ ਹਾਂ, ਉਹਨਾਂ ਨੂੰ ਭਜਨ ਤੋਂ ਉਠਾ ਕੇ ਛੇਤੀ ਨੌਕਰੀ ਤੇ ਭੇਜ ਦਿਓ। ਸਤਸੰਗੀਆਂ ਨੇ ਬੇਨਤੀ ਕੀਤੀ ਕਿ ਹਜ਼ੂਰ, ਉਸ ਦੀ ਸਮਾਧੀ ਲੱਗੀ ਹੋਈ ਹੈ ਤੇ ਸਾਡੀ ਕੋਸ਼ਿਸ਼ ਕਰਨ ਦੇ ਬਾਵਜੂਦ ਉਸ ਦਾ ਖਿਆਲ ਬਾਹਰ ਨਹੀਂ ਆਉਂਦਾ।
ਆਖਿਰ ਇਹ ਤਨ ਖਾਕ ਮਿਲੇਗਾ, ਕਹਾਂ ਫਿਰਤ ਮਗਰੂਰੀ ਮੈਂ।
ਸਵਾਮੀ ਜੀ ਮਹਾਰਾਜ ਜੀ ਨੇ ਆਪ ਜਾ ਕੇ ਵੇਖਿਆ ਕਿ ਧਿਆਨ ਅੰਤਰ ਵਿੱਚ ਪੱਕੀ ਤਰ੍ਹਾਂ ਲੱਗਾ ਹੋਇਆ ਹੈ, ਉਹਨਾਂ ਨੂੰ ਸੰਸਾਰ ਦੀ ਕੋਈ ਸੁੱਧ ਨਹੀਂ। ਸਵਾਮੀ ਜੀ ਬੜੇ ਪ੍ਰਸੰਨ ਹੋਏ ਤੇ ਫਰਮਾਇਆ, ਇਹਨਾਂ ਨੂੰ ਨਾ ਛੇੜੋ, ਇੰਜ ਹੀ ਰਹਿਣ ਦਿਓ, ਸਵੇਰੇ ਜੋ ਹੋਵੇਗਾ ਵੇਖਿਆ ਜਾਵੇਗਾ। ਬਾਬਾ ਜੀ ਸਾਰੀ ਰਾਤ ਅਭਿਆਸ ਵਿੱਚ ਲੀਨ ਰਹੇ। ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਪਲਟਨ ਦੇ ਵਿੱਚ ਪਹੁੰਚ ਗਏ। ਬਿਨਾਂ ਵਰਦੀ ਪਾਏ ਆਪਣੇ ਸੂਬੇਦਾਰ ਕੋਲ ਗਏ ਤਾਂ ਉਹਨਾਂ ਤੋਂ ਪੁੱਛਿਆ ਕਿ ਰਾਤ ਦੀ ਗੈਰ ਹਾਜ਼ਰੀ ਵਾਸਤੇ ਕੀ ਸਜ਼ਾ ਦੇਣ ਦਾ ਫੈਸਲਾ ਕੀਤਾ ਹੈ। ਉਹਨਾਂ ਦਾ ਸੂਬੇਦਾਰ ਰਸਤੇ ਦੇ ਵਿੱਚ ਹੀ ਮਿਲ ਪਿਆ। ਸਲਾਮ ਕਰਕੇ ਬਾਬਾ ਜੀ ਨੇ ਪੁੱਛਿਆ ਕਿ ਉਹਨਾਂ ਲਈ ਕੀ ਹੁਕਮ ਹੈ। ਸੂਬੇਦਾਰ ਪੁੱਛਣ ਲੱਗਾ, ਕਿਸ ਗੱਲ ਦਾ ਹੁਕਮ? ਬਾਬਾ ਜੀ ਨੇ ਕਿਹਾ ਕਿ ਸਾਰੀ ਰਾਤ ਦੀ ਗੈਰ ਹਾਜ਼ਰੀ ਦੀ ਜੋ ਵੀ ਸਜ਼ਾ ਮਿੱਥੀ ਗਈ ਹੈ, ਮੈਂ ਉਹ ਭੁਗਤਣ ਲਈ ਤਿਆਰ ਹਾਂ।
ਮਨ ਲਾਗੋ ਮੇਰੋ ਯਾਰ ਫਕੀਰੀ ਮੈਂ।
ਸੂਬੇਦਾਰ ਹੈਰਾਨ ਹੋ ਕੇ ਬਾਬਾ ਜੀ ਵੱਲ ਵੇਖਣ ਲੱਗ ਪਿਆ ਤੇ ਬੋਲਿਆ ਕਿ ਤੁਸੀਂ ਤਾਂ ਰਾਤ ਨੂੰ ਮੇਰੇ ਨਾਲ ਪੂਰੀ ਰਾਤ ਗਸ਼ਤ ਕੀਤੀ ਹੈ। ਮੈਗਜ਼ੀਨ ਨੂੰ ਤਾਲਾ ਮਾਰ ਕੇ ਚਾਬੀਆਂ ਤੁਸਾਂ ਮੈਨੂੰ ਆਪ ਦਿੱਤੀਆਂ ਨੇ। ਸਵੇਰੇ 5 ਵਜੇ ਦੀ ਗਿਣਤੀ ਪਰੇਡ ਦੇ ਵਿੱਚ ਵੀ ਤੁਸੀਂ ਹਾਜ਼ਰ ਸੀ। ਤੁਹਾਡੀ ਗੱਲ ਦੀ ਮੈਨੂੰ ਕੋਈ ਸਮਝ ਨਹੀਂ ਆ ਰਹੀ। ਜੇ ਕੋਈ ਹੋਰ ਹੁੰਦਾ ਤੇ ਮੈਂ ਕਹਿੰਦਾ ਕਿ ਇਹਨੇ ਨਸ਼ਾ ਪੀਤਾ ਹੋਇਆ ਹੈ। ਬਾਬਾ ਜੀ ਨੇ ਉੱਤਰ ਦਿੱਤਾ ਤੇ ਆਖਿਆ, ਅੱਛਾ, ਭੁੱਲ ਹੋ ਗਈ, ਮਾਫ ਕਰ ਦਿਓ।
ਕਿਰਪਾ ਕਰੋ ਦੀਨ ਕੇ ਦਾਤੇ।
ਆਪਣੀ ਬੈਰਕ ਵੱਲ ਚਲੇ ਪਏ। ਬਾਬਾ ਜੀ ਨੇ ਉਸੇ ਹੀ ਸ਼ਾਮ ਨੂੰ ਸਵਾਮੀ ਜੀ ਮਹਾਰਾਜ ਦੀ ਸੇਵਾ ਦੇ ਵਿੱਚ ਜਾ ਕੇ ਬੇਨਤੀ ਕੀਤੀ ਕਿ ਜਿਸ ਸਤਿਗੁਰ ਦੀਨ ਦਿਆਲ ਨੇ ਜਾ ਕੇ ਸਾਰੀ ਰਾਤ ਮੇਰੀ ਥਾਂ ਨੌਕਰੀ ਦਿੱਤੀ ਹੈ, ਹੁਣ ਉਹਨੂੰ ਛੱਡ ਕੇ ਮੈਂ ਕਿਸੇ ਹੋਰ ਦੀ ਚਾਕਰੀ ਕਿਵੇਂ ਕਰਾਂਗਾ? ਸਵਾਮੀ ਜੀ ਨੇ ਬੜੇ ਪਿਆਰ ਦੇ ਨਾਲ ਬਾਬਾ ਜੀ ਨੂੰ ਗਲ ਨਾਲ ਲਾਇਆ ਤੇ ਦਿਲਾਸਾ ਦਿੱਤਾ ਤੇ ਫਰਮਾਇਆ, ਪਲਟਨ ਵਿੱਚ ਵੀ ਤਾਂ ਤੁਸੀਂ ਮੇਰੀ ਨੌਕਰੀ ਹੀ ਕਰ ਰਹੇ ਹੋ, ਜਾਓ ਮੇਰੀ ਨੌਕਰੀ ਸਮਝ ਕੇ ਕੰਮ ਕਰੋ। ਇਸ ਤੋਂ ਬਾਅਦ ਵੀ ਅਜਿਹੀਆਂ ਕਈ ਘਟਨਾਵਾਂ ਵਾਪਰੀਆਂ ਜਿਨ੍ਹਾਂ ਨੂੰ ਸਵਾਮੀ ਜੀ ਮਹਾਰਾਜ ਦਾ ਗੁਪਤ ਰੱਖਣ ਦਾ ਹੁਕਮ ਸੀ।
ਦੀਨ ਦਿਆਲ ਭਰੋਸੇ ਤੇਰੇ, ਦੀਨ ਦਿਆਲ ਭਰੋਸੇ ਤੇਰੇ।
ਸਵਾਮੀ ਜੀ ਮਹਾਰਾਜ ਤੇ ਬਾਬਾ ਜੈਮਲ ਸਿੰਘ ਜੀ ਦੇ ਬਹੁਤ ਸਾਰੇ ਅਜਿਹੇ ਬਿਰਤਾਂਤ ਨੇ ਜਿਨ੍ਹਾਂ ਨੂੰ ਅੱਜ ਤੱਕ ਗੁਪਤ ਹੀ ਰੱਖਿਆ ਹੈ। ਜਿਵੇਂ ਸਵਾਮੀ ਜੀ ਮਹਾਰਾਜ ਜੀ ਨੇ ਕਿਹਾ ਕਿ ਇਹ ਕੰਮ ਵੀ ਤਾਂ ਮੇਰਾ ਹੀ ਹੈ, ਤਾਂ ਇਸ ਤੋਂ ਸਾਨੂੰ ਵੀ ਸਮਝ ਲੈਣਾ ਚਾਹੀਦਾ ਹੈ ਤੇ ਜ਼ਿੰਦਗੀ ਦੇ ਵਿੱਚ ਜੋ ਵੀ ਸਾਡੀ ਡਿਊਟੀ ਲੱਗੀ ਹੈ ਉਹ ਬਾਬਾ ਜੀ ਨੇ ਲਾਈ ਹੋਈ ਹੈ, ਉਸ ਦੀ ਡਿਊਟੀ ਸਮਝ ਕੇ ਆਪਾਂ ਡਿਊਟੀ ਪ੍ਰਤੀ ਵਫਾਦਾਰ ਰਹੀਏ। ਅਗਲੇ ਐਪੀਸੋਡ ਵਿੱਚ ਮਹੰਤ ਇੰਦਰ ਦਾਸ, ਜੋ ਬਾਬਾ ਜੀ ਦੀ ਪਲਟਨ ਦੇ ਵਿੱਚ ਸਿਪਾਹੀ ਸਨ, ਉਹਨਾਂ ਦੇ ਨਾਲ ਸੰਬੰਧਿਤ ਪੂਰੀ ਗੱਲਬਾਤ ਸੁਣਾਈ ਜਾਵੇਗੀ। ਜੇਕਰ ਤੁਸੀਂ Aone Punjabi ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਜਲਦੀ ਤੋਂ ਜਲਦੀ Aone Punjabi ਚੈਨਲ ਸਬਸਕ੍ਰਾਈਬ ਕਰੋ ਤਾਂ ਕਿ Dera Beas ਦੀ ਹਰ ਅਪਡੇਟ ਆਪ ਤੱਕ ਪਹੁੰਚ ਸਕੇ।
ਕਰੂੰ ਬੇਨਤੀ ਦੋ ਕਰ ਜੋਰੀ, ਕਰੂੰ ਬੇਨਤੀ
ਦੋ ਕਰ ਜੋਰੀ।
ਦਇਆ ਧਾਰ ਆਪਣਾ ਕਰ ਲੀਜੇ, ਦਇਆ ਧਾਰ ਆਪਣਾ। ਕਰੂੰ ਬੇਨਤੀ ਦੋ ਕਰ ਜੋਰੀ, ਕਰੂੰ ਬੇਨਤੀ
ਦੋ ਕਰ ਜੋਰੀ।
ਦਇਆ ਧਾਰ ਆਪਣਾ ਕਰ ਲੀਜੇ, ਦਇਆ ਧਾਰ ਆਪਣਾ।
ਪਿਛਲੇ ਐਪੀਸੋਡ ਵਿੱਚ ਮੈਂ ਕਿਹਾ ਸੀ ਕਿ ਬਾਬਾ ਸਾਵਨ ਸਿੰਘ ਜੀ ਦੀ ਪਹਿਲੀ ਮੁਲਾਕਾਤ ਬਾਬਾ ਜੈਮਲ ਸਿੰਘ ਜੀ ਦੇ ਨਾਲ ਕਿਵੇਂ ਹੋਈ, ਉਸ ਬਾਰੇ ਗੱਲ ਕਰਾਂਗਾ। ਲੇਕਿਨ ਇਸ ਤੋਂ ਪਹਿਲਾਂ ਅੱਜ ਬਾਬਾ ਜੈਮਲ ਸਿੰਘ ਜੀ ਦੇ ਨਾਲ ਬੀਤੇ ਕੁਝ ਬਿਰਤਾਂਤ ਆਪ ਸਭ ਦੀ ਨਜ਼ਰ ਕਰਨ ਜਾ ਰਿਹਾ ਹਾਂ, ਜੋ ਡੇਰੇ ਦੀ ਪੁਸਤਕ ਧਰਤੀ ਉੱਤੇ ਸਵਰਗ ਵਿੱਚ ਮੌਜੂਦ ਹੈ।
ਮਨ ਮੰਦਰ ਤਨ ਬੇਸ ਕਲੰਦਰ ਕਟ ਹੀ ਤੀਰਥ ਨਾਵਾ।
ਦੱਸਿਆ ਜਾ ਰਿਹਾ ਕਿ ਸਵਾਮੀ ਜੀ ਮਹਾਰਾਜ ਦੇ ਹੁਕਮ ਦੇ ਅਨੁਸਾਰ ਬਾਬਾ ਜੀ ਸਿੱਖ ਪਲਟਨ ਨੰਬਰ 24 ਦੇ ਵਿੱਚ ਭਰਤੀ ਹੋ ਗਏ। ਇਹ ਪਲਟਨ ਉਹਨਾਂ ਦਿਨਾਂ ਵਿੱਚ ਆਗਰੇ ਠਹਿਰੀ ਹੋਈ ਸੀ। ਇਹ ਸੰਨ 1856 ਦੀ ਗੱਲ ਹੈ। ਜਿੰਨਾ ਦੇਰ ਇਹ ਪਲਟਨ ਆਗਰੇ ਰਹੀ, ਬਾਬਾ ਜੀ ਹਰ ਰੋਜ਼ ਸਵਾਮੀ ਜੀ ਦੇ ਦਰਸ਼ਨ ਤੇ ਸਤਸੰਗ ਵਾਸਤੇ ਪੰਨਾ ਗਲੀ ਆਉਂਦੇ ਰਹੇ। ਬਾਬਾ ਜੀ ਦੀ ਗੁਰਭਗਤੀ ਦੇ ਨਾਮ ਦੀ ਕਮਾਈ ਦੀਆਂ ਉਸ ਸਮੇਂ ਦੀਆਂ ਕਈ ਘਟਨਾਵਾਂ ਪ੍ਰਸਿੱਧ ਹਨ।
ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਹੀਂ ਆਵਾ।
ਬਾਬਾ ਜੀ ਆਪਣੇ ਸੰਬੰਧ ਵਿੱਚ ਇਹਨਾਂ ਘਟਨਾਵਾਂ ਦਾ ਵਰਣਨ ਕਰਨ ਦੀ ਆਗਿਆ ਨਹੀਂ ਦਿੰਦੇ, ਸਗੋਂ ਇਸ ਦਾ ਕਾਰਨ ਸਵਾਮੀ ਜੀ ਮਹਾਰਾਜ ਜੀ ਦੀ ਦਇਆ ਤੇ ਮਿਹਰ ਹੀ ਦੱਸਦੇ ਨੇ। ਇੱਕ ਵਾਰ ਬਾਬਾ ਜੀ ਸਵਾਮੀ ਜੀ ਮਹਾਰਾਜ ਜੀ ਦੇ ਦਰਸ਼ਨ ਕਰਨ ਸ਼ਹਿਰ ਆਏ। ਸਤਸੰਗ ਦੀ ਸਮਾਪਤੀ ਪਿੱਛੋਂ ਰੋਜ਼ ਵਾਂਗ ਵਾਪਸ ਨਾ ਗਏ, ਉੱਥੇ ਹੀ ਭਜਨ ਸਿਮਰਨ ਤੇ ਬੈਠੇ ਰਹੇ। ਬੜੀ ਰਾਤ ਹੋ ਗਈ, ਪਰ ਉਹਨਾਂ ਦੀ ਸੁਰਤ ਨਾ ਉਤਰੀ। ਦੂਜੇ ਸਤਸੰਗੀਆਂ ਨੇ ਜਾ ਕੇ ਸਵਾਮੀ ਜੀ ਮਹਾਰਾਜ ਅੱਗੇ ਪ੍ਰਾਰਥਨਾ ਕੀਤੀ ਕਿ ਹਜ਼ੂਰ, ਪਲਟਨ ਦੀ ਨੌਕਰੀ ਦੇ ਵਿੱਚ 1 ਮਿੰਟ ਦੀ ਗੈਰ ਹਾਜ਼ਰੀ ਬੜੀ ਵੱਡੀ ਸਜ਼ਾ ਮਿਲਦੀ ਹੈ।
ਤੁਮ ਸਰਣਾਈ ਆਇਆ ਠਾਕੁਰ, ਤੁਮ ਸਰਣਾਈ ਆਇਆ।
ਇਸ ਲਈ ਜੈਮਲ ਸਿੰਘ ਨੂੰ ਛੇਤੀ ਹੀ ਪਲਟਨ ਦੇ ਵਿੱਚ ਚਲੇ ਜਾਣਾ ਚਾਹੀਦਾ ਹੈ। ਸਵਾਮੀ ਜੀ ਨੇ ਆਗਿਆ ਦਿੱਤੀ ਕਿ ਹਾਂ, ਉਹਨਾਂ ਨੂੰ ਭਜਨ ਤੋਂ ਉਠਾ ਕੇ ਛੇਤੀ ਨੌਕਰੀ ਤੇ ਭੇਜ ਦਿਓ। ਸਤਸੰਗੀਆਂ ਨੇ ਬੇਨਤੀ ਕੀਤੀ ਕਿ ਹਜ਼ੂਰ, ਉਸ ਦੀ ਸਮਾਧੀ ਲੱਗੀ ਹੋਈ ਹੈ ਤੇ ਸਾਡੀ ਕੋਸ਼ਿਸ਼ ਕਰਨ ਦੇ ਬਾਵਜੂਦ ਉਸ ਦਾ ਖਿਆਲ ਬਾਹਰ ਨਹੀਂ ਆਉਂਦਾ।
ਆਖਿਰ ਇਹ ਤਨ ਖਾਕ ਮਿਲੇਗਾ, ਕਹਾਂ ਫਿਰਤ ਮਗਰੂਰੀ ਮੈਂ।
ਸਵਾਮੀ ਜੀ ਮਹਾਰਾਜ ਜੀ ਨੇ ਆਪ ਜਾ ਕੇ ਵੇਖਿਆ ਕਿ ਧਿਆਨ ਅੰਤਰ ਵਿੱਚ ਪੱਕੀ ਤਰ੍ਹਾਂ ਲੱਗਾ ਹੋਇਆ ਹੈ, ਉਹਨਾਂ ਨੂੰ ਸੰਸਾਰ ਦੀ ਕੋਈ ਸੁੱਧ ਨਹੀਂ। ਸਵਾਮੀ ਜੀ ਬੜੇ ਪ੍ਰਸੰਨ ਹੋਏ ਤੇ ਫਰਮਾਇਆ, ਇਹਨਾਂ ਨੂੰ ਨਾ ਛੇੜੋ, ਇੰਜ ਹੀ ਰਹਿਣ ਦਿਓ, ਸਵੇਰੇ ਜੋ ਹੋਵੇਗਾ ਵੇਖਿਆ ਜਾਵੇਗਾ। ਬਾਬਾ ਜੀ ਸਾਰੀ ਰਾਤ ਅਭਿਆਸ ਵਿੱਚ ਲੀਨ ਰਹੇ। ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਪਲਟਨ ਦੇ ਵਿੱਚ ਪਹੁੰਚ ਗਏ। ਬਿਨਾਂ ਵਰਦੀ ਪਾਏ ਆਪਣੇ ਸੂਬੇਦਾਰ ਕੋਲ ਗਏ ਤਾਂ ਉਹਨਾਂ ਤੋਂ ਪੁੱਛਿਆ ਕਿ ਰਾਤ ਦੀ ਗੈਰ ਹਾਜ਼ਰੀ ਵਾਸਤੇ ਕੀ ਸਜ਼ਾ ਦੇਣ ਦਾ ਫੈਸਲਾ ਕੀਤਾ ਹੈ। ਉਹਨਾਂ ਦਾ ਸੂਬੇਦਾਰ ਰਸਤੇ ਦੇ ਵਿੱਚ ਹੀ ਮਿਲ ਪਿਆ। ਸਲਾਮ ਕਰਕੇ ਬਾਬਾ ਜੀ ਨੇ ਪੁੱਛਿਆ ਕਿ ਉਹਨਾਂ ਲਈ ਕੀ ਹੁਕਮ ਹੈ। ਸੂਬੇਦਾਰ ਪੁੱਛਣ ਲੱਗਾ, ਕਿਸ ਗੱਲ ਦਾ ਹੁਕਮ? ਬਾਬਾ ਜੀ ਨੇ ਕਿਹਾ ਕਿ ਸਾਰੀ ਰਾਤ ਦੀ ਗੈਰ ਹਾਜ਼ਰੀ ਦੀ ਜੋ ਵੀ ਸਜ਼ਾ ਮਿੱਥੀ ਗਈ ਹੈ, ਮੈਂ ਉਹ ਭੁਗਤਣ ਲਈ ਤਿਆਰ ਹਾਂ।
ਮਨ ਲਾਗੋ ਮੇਰੋ ਯਾਰ ਫਕੀਰੀ ਮੈਂ।
ਸੂਬੇਦਾਰ ਹੈਰਾਨ ਹੋ ਕੇ ਬਾਬਾ ਜੀ ਵੱਲ ਵੇਖਣ ਲੱਗ ਪਿਆ ਤੇ ਬੋਲਿਆ ਕਿ ਤੁਸੀਂ ਤਾਂ ਰਾਤ ਨੂੰ ਮੇਰੇ ਨਾਲ ਪੂਰੀ ਰਾਤ ਗਸ਼ਤ ਕੀਤੀ ਹੈ। ਮੈਗਜ਼ੀਨ ਨੂੰ ਤਾਲਾ ਮਾਰ ਕੇ ਚਾਬੀਆਂ ਤੁਸਾਂ ਮੈਨੂੰ ਆਪ ਦਿੱਤੀਆਂ ਨੇ। ਸਵੇਰੇ 5 ਵਜੇ ਦੀ ਗਿਣਤੀ ਪਰੇਡ ਦੇ ਵਿੱਚ ਵੀ ਤੁਸੀਂ ਹਾਜ਼ਰ ਸੀ। ਤੁਹਾਡੀ ਗੱਲ ਦੀ ਮੈਨੂੰ ਕੋਈ ਸਮਝ ਨਹੀਂ ਆ ਰਹੀ। ਜੇ ਕੋਈ ਹੋਰ ਹੁੰਦਾ ਤੇ ਮੈਂ ਕਹਿੰਦਾ ਕਿ ਇਹਨੇ ਨਸ਼ਾ ਪੀਤਾ ਹੋਇਆ ਹੈ। ਬਾਬਾ ਜੀ ਨੇ ਉੱਤਰ ਦਿੱਤਾ ਤੇ ਆਖਿਆ, ਅੱਛਾ, ਭੁੱਲ ਹੋ ਗਈ, ਮਾਫ ਕਰ ਦਿਓ।
ਕਿਰਪਾ ਕਰੋ ਦੀਨ ਕੇ ਦਾਤੇ।
ਆਪਣੀ ਬੈਰਕ ਵੱਲ ਚਲੇ ਪਏ। ਬਾਬਾ ਜੀ ਨੇ ਉਸੇ ਹੀ ਸ਼ਾਮ ਨੂੰ ਸਵਾਮੀ ਜੀ ਮਹਾਰਾਜ ਦੀ ਸੇਵਾ ਦੇ ਵਿੱਚ ਜਾ ਕੇ ਬੇਨਤੀ ਕੀਤੀ ਕਿ ਜਿਸ ਸਤਿਗੁਰ ਦੀਨ ਦਿਆਲ ਨੇ ਜਾ ਕੇ ਸਾਰੀ ਰਾਤ ਮੇਰੀ ਥਾਂ ਨੌਕਰੀ ਦਿੱਤੀ ਹੈ, ਹੁਣ ਉਹਨੂੰ ਛੱਡ ਕੇ ਮੈਂ ਕਿਸੇ ਹੋਰ ਦੀ ਚਾਕਰੀ ਕਿਵੇਂ ਕਰਾਂਗਾ? ਸਵਾਮੀ ਜੀ ਨੇ ਬੜੇ ਪਿਆਰ ਦੇ ਨਾਲ ਬਾਬਾ ਜੀ ਨੂੰ ਗਲ ਨਾਲ ਲਾਇਆ ਤੇ ਦਿਲਾਸਾ ਦਿੱਤਾ ਤੇ ਫਰਮਾਇਆ, ਪਲਟਨ ਵਿੱਚ ਵੀ ਤਾਂ ਤੁਸੀਂ ਮੇਰੀ ਨੌਕਰੀ ਹੀ ਕਰ ਰਹੇ ਹੋ, ਜਾਓ ਮੇਰੀ ਨੌਕਰੀ ਸਮਝ ਕੇ ਕੰਮ ਕਰੋ। ਇਸ ਤੋਂ ਬਾਅਦ ਵੀ ਅਜਿਹੀਆਂ ਕਈ ਘਟਨਾਵਾਂ ਵਾਪਰੀਆਂ ਜਿਨ੍ਹਾਂ ਨੂੰ ਸਵਾਮੀ ਜੀ ਮਹਾਰਾਜ ਦਾ ਗੁਪਤ ਰੱਖਣ ਦਾ ਹੁਕਮ ਸੀ।
ਦੀਨ ਦਿਆਲ ਭਰੋਸੇ ਤੇਰੇ, ਦੀਨ ਦਿਆਲ ਭਰੋਸੇ ਤੇਰੇ।
ਸਵਾਮੀ ਜੀ ਮਹਾਰਾਜ ਤੇ ਬਾਬਾ ਜੈਮਲ ਸਿੰਘ ਜੀ ਦੇ ਬਹੁਤ ਸਾਰੇ ਅਜਿਹੇ ਬਿਰਤਾਂਤ ਨੇ ਜਿਨ੍ਹਾਂ ਨੂੰ ਅੱਜ ਤੱਕ ਗੁਪਤ ਹੀ ਰੱਖਿਆ ਹੈ। ਜਿਵੇਂ ਸਵਾਮੀ ਜੀ ਮਹਾਰਾਜ ਜੀ ਨੇ ਕਿਹਾ ਕਿ ਇਹ ਕੰਮ ਵੀ ਤਾਂ ਮੇਰਾ ਹੀ ਹੈ, ਤਾਂ ਇਸ ਤੋਂ ਸਾਨੂੰ ਵੀ ਸਮਝ ਲੈਣਾ ਚਾਹੀਦਾ ਹੈ ਤੇ ਜ਼ਿੰਦਗੀ ਦੇ ਵਿੱਚ ਜੋ ਵੀ ਸਾਡੀ ਡਿਊਟੀ ਲੱਗੀ ਹੈ ਉਹ ਬਾਬਾ ਜੀ ਨੇ ਲਾਈ ਹੋਈ ਹੈ, ਉਸ ਦੀ ਡਿਊਟੀ ਸਮਝ ਕੇ ਆਪਾਂ ਡਿਊਟੀ ਪ੍ਰਤੀ ਵਫਾਦਾਰ ਰਹੀਏ। ਅਗਲੇ ਐਪੀਸੋਡ ਵਿੱਚ ਮਹੰਤ ਇੰਦਰ ਦਾਸ, ਜੋ ਬਾਬਾ ਜੀ ਦੀ ਪਲਟਨ ਦੇ ਵਿੱਚ ਸਿਪਾਹੀ ਸਨ, ਉਹਨਾਂ ਦੇ ਨਾਲ ਸੰਬੰਧਿਤ ਪੂਰੀ ਗੱਲਬਾਤ ਸੁਣਾਈ ਜਾਵੇਗੀ। ਜੇਕਰ ਤੁਸੀਂ Aone Punjabi channel subscribe ਨਹੀਂ ਕੀਤਾ ਤੇ ਜਲਦੀ ਤੋਂ ਜਲਦੀ Aone Punjabi ਚੈਨਲ ਸਬਸਕ੍ਰਾਈਬ ਕਰੋ ਤਾਂ ਕਿ Dera Beas ਦੀ ਹਰ ਅਪਡੇਟ ਆਪ ਤੱਕ ਪਹੁੰਚ ਸਕੇ।
ਕਰੂੰ ਬੇਨਤੀ ਦੋ ਕਰ ਜੋਰੀ, ਕਰੂੰ ਬੇਨਤੀ ਦੋ ਕਰ ਜੋਰੀ। ਦਇਆ ਧਾਰ ਆਪਣਾ ਕਰ ਲੀਜੇ, ਦਇਆ ਧਾਰ ਆਪਣਾ। ਕਰੂੰ ਬੇਨਤੀ ਦੋ ਕਰ ਜੋਰੀ, ਕਰੂੰ ਬੇਨਤੀ ਦੋ ਕਰ ਜੋਰੀ। ਦਇਆ ਧਾਰ ਆਪਣਾ ਕਰ ਲੀਜੇ, ਦਇਆ ਧਾਰ ਆਪਣਾ।
ਪਿਛਲੇ ਐਪੀਸੋਡ ਵਿੱਚ ਮੈਂ ਕਿਹਾ ਸੀ ਕਿ ਬਾਬਾ ਸਾਵਨ ਸਿੰਘ ਜੀ ਦੀ ਪਹਿਲੀ ਮੁਲਾਕਾਤ ਬਾਬਾ ਜੈਮਲ ਸਿੰਘ ਜੀ ਦੇ ਨਾਲ ਕਿਵੇਂ ਹੋਈ, ਉਸ ਬਾਰੇ ਗੱਲ ਕਰਾਂਗਾ। ਲੇਕਿਨ ਇਸ ਤੋਂ ਪਹਿਲਾਂ ਅੱਜ ਬਾਬਾ ਜੈਮਲ ਸਿੰਘ ਜੀ ਦੇ ਨਾਲ ਬੀਤੇ ਕੁਝ ਬਿਰਤਾਂਤ ਆਪ ਸਭ ਦੀ ਨਜ਼ਰ ਕਰਨ ਜਾ ਰਿਹਾ ਹਾਂ, ਜੋ ਡੇਰੇ ਦੀ ਪੁਸਤਕ ਧਰਤੀ ਉੱਤੇ ਸਵਰਗ ਵਿੱਚ ਮੌਜੂਦ ਹੈ।
ਮਨ ਮੰਦਰ ਤਨ ਬੇਸ ਕਲੰਦਰ ਕਟ ਹੀ ਤੀਰਥ ਨਾਵਾ।
ਦੱਸਿਆ ਜਾ ਰਿਹਾ ਕਿ ਸਵਾਮੀ ਜੀ ਮਹਾਰਾਜ ਦੇ ਹੁਕਮ ਦੇ ਅਨੁਸਾਰ ਬਾਬਾ ਜੀ ਸਿੱਖ ਪਲਟਨ ਨੰਬਰ 24 ਦੇ ਵਿੱਚ ਭਰਤੀ ਹੋ ਗਏ। ਇਹ ਪਲਟਨ ਉਹਨਾਂ ਦਿਨਾਂ ਵਿੱਚ ਆਗਰੇ ਠਹਿਰੀ ਹੋਈ ਸੀ। ਇਹ ਸੰਨ 1856 ਦੀ ਗੱਲ ਹੈ। ਜਿੰਨਾ ਦੇਰ ਇਹ ਪਲਟਨ ਆਗਰੇ ਰਹੀ, ਬਾਬਾ ਜੀ ਹਰ ਰੋਜ਼ ਸਵਾਮੀ ਜੀ ਦੇ ਦਰਸ਼ਨ ਤੇ ਸਤਸੰਗ ਵਾਸਤੇ ਪੰਨਾ ਗਲੀ ਆਉਂਦੇ ਰਹੇ। ਬਾਬਾ ਜੀ ਦੀ ਗੁਰਭਗਤੀ ਦੇ ਨਾਮ ਦੀ ਕਮਾਈ ਦੀਆਂ ਉਸ ਸਮੇਂ ਦੀਆਂ ਕਈ ਘਟਨਾਵਾਂ ਪ੍ਰਸਿੱਧ ਹਨ।
ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਹੀਂ ਆਵਾ।
ਬਾਬਾ ਜੀ ਆਪਣੇ ਸੰਬੰਧ ਵਿੱਚ ਇਹਨਾਂ ਘਟਨਾਵਾਂ ਦਾ ਵਰਣਨ ਕਰਨ ਦੀ ਆਗਿਆ ਨਹੀਂ ਦਿੰਦੇ, ਸਗੋਂ ਇਸ ਦਾ ਕਾਰਨ ਸਵਾਮੀ ਜੀ ਮਹਾਰਾਜ ਜੀ ਦੀ ਦਇਆ ਤੇ ਮਿਹਰ ਹੀ ਦੱਸਦੇ ਨੇ। ਇੱਕ ਵਾਰ ਬਾਬਾ ਜੀ ਸਵਾਮੀ ਜੀ ਮਹਾਰਾਜ ਜੀ ਦੇ ਦਰਸ਼ਨ ਕਰਨ ਸ਼ਹਿਰ ਆਏ। ਸਤਸੰਗ ਦੀ ਸਮਾਪਤੀ ਪਿੱਛੋਂ ਰੋਜ਼ ਵਾਂਗ ਵਾਪਸ ਨਾ ਗਏ, ਉੱਥੇ ਹੀ ਭਜਨ ਸਿਮਰਨ ਤੇ ਬੈਠੇ ਰਹੇ। ਬੜੀ ਰਾਤ ਹੋ ਗਈ, ਪਰ ਉਹਨਾਂ ਦੀ ਸੁਰਤ ਨਾ ਉਤਰੀ। ਦੂਜੇ ਸਤਸੰਗੀਆਂ ਨੇ ਜਾ ਕੇ ਸਵਾਮੀ ਜੀ ਮਹਾਰਾਜ ਅੱਗੇ ਪ੍ਰਾਰਥਨਾ ਕੀਤੀ ਕਿ ਹਜ਼ੂਰ, ਪਲਟਨ ਦੀ ਨੌਕਰੀ ਦੇ ਵਿੱਚ 1 ਮਿੰਟ ਦੀ ਗੈਰ ਹਾਜ਼ਰੀ ਬੜੀ ਵੱਡੀ ਸਜ਼ਾ ਮਿਲਦੀ ਹੈ।
ਤੁਮ ਸਰਣਾਈ ਆਇਆ ਠਾਕੁਰ, ਤੁਮ ਸਰਣਾਈ ਆਇਆ।
ਇਸ ਲਈ ਜੈਮਲ ਸਿੰਘ ਨੂੰ ਛੇਤੀ ਹੀ ਪਲਟਨ ਦੇ ਵਿੱਚ ਚਲੇ ਜਾਣਾ ਚਾਹੀਦਾ ਹੈ। ਸਵਾਮੀ ਜੀ ਨੇ ਆਗਿਆ ਦਿੱਤੀ ਕਿ ਹਾਂ, ਉਹਨਾਂ ਨੂੰ ਭਜਨ ਤੋਂ ਉਠਾ ਕੇ ਛੇਤੀ ਨੌਕਰੀ ਤੇ ਭੇਜ ਦਿਓ। ਸਤਸੰਗੀਆਂ ਨੇ ਬੇਨਤੀ ਕੀਤੀ ਕਿ ਹਜ਼ੂਰ, ਉਸ ਦੀ ਸਮਾਧੀ ਲੱਗੀ ਹੋਈ ਹੈ ਤੇ ਸਾਡੀ ਕੋਸ਼ਿਸ਼ ਕਰਨ ਦੇ ਬਾਵਜੂਦ ਉਸ ਦਾ ਖਿਆਲ ਬਾਹਰ ਨਹੀਂ ਆਉਂਦਾ।
ਆਖਿਰ ਇਹ ਤਨ ਖਾਕ ਮਿਲੇਗਾ, ਕਹਾਂ ਫਿਰਤ ਮਗਰੂਰੀ ਮੈਂ।
ਸਵਾਮੀ ਜੀ ਮਹਾਰਾਜ ਜੀ ਨੇ ਆਪ ਜਾ ਕੇ ਵੇਖਿਆ ਕਿ ਧਿਆਨ ਅੰਤਰ ਵਿੱਚ ਪੱਕੀ ਤਰ੍ਹਾਂ ਲੱਗਾ ਹੋਇਆ ਹੈ, ਉਹਨਾਂ ਨੂੰ ਸੰਸਾਰ ਦੀ ਕੋਈ ਸੁੱਧ ਨਹੀਂ। ਸਵਾਮੀ ਜੀ ਬੜੇ ਪ੍ਰਸੰਨ ਹੋਏ ਤੇ ਫਰਮਾਇਆ, ਇਹਨਾਂ ਨੂੰ ਨਾ ਛੇੜੋ, ਇੰਜ ਹੀ ਰਹਿਣ ਦਿਓ, ਸਵੇਰੇ ਜੋ ਹੋਵੇਗਾ ਵੇਖਿਆ ਜਾਵੇਗਾ। ਬਾਬਾ ਜੀ ਸਾਰੀ ਰਾਤ ਅਭਿਆਸ ਵਿੱਚ ਲੀਨ ਰਹੇ। ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਪਲਟਨ ਦੇ ਵਿੱਚ ਪਹੁੰਚ ਗਏ। ਬਿਨਾਂ ਵਰਦੀ ਪਾਏ ਆਪਣੇ ਸੂਬੇਦਾਰ ਕੋਲ ਗਏ ਤਾਂ ਉਹਨਾਂ ਤੋਂ ਪੁੱਛਿਆ ਕਿ ਰਾਤ ਦੀ ਗੈਰ ਹਾਜ਼ਰੀ ਵਾਸਤੇ ਕੀ ਸਜ਼ਾ ਦੇਣ ਦਾ ਫੈਸਲਾ ਕੀਤਾ ਹੈ। ਉਹਨਾਂ ਦਾ ਸੂਬੇਦਾਰ ਰਸਤੇ ਦੇ ਵਿੱਚ ਹੀ ਮਿਲ ਪਿਆ। ਸਲਾਮ ਕਰਕੇ ਬਾਬਾ ਜੀ ਨੇ ਪੁੱਛਿਆ ਕਿ ਉਹਨਾਂ ਲਈ ਕੀ ਹੁਕਮ ਹੈ। ਸੂਬੇਦਾਰ ਪੁੱਛਣ ਲੱਗਾ, ਕਿਸ ਗੱਲ ਦਾ ਹੁਕਮ? ਬਾਬਾ ਜੀ ਨੇ ਕਿਹਾ ਕਿ ਸਾਰੀ ਰਾਤ ਦੀ ਗੈਰ ਹਾਜ਼ਰੀ ਦੀ ਜੋ ਵੀ ਸਜ਼ਾ ਮਿੱਥੀ ਗਈ ਹੈ, ਮੈਂ ਉਹ ਭੁਗਤਣ ਲਈ ਤਿਆਰ ਹਾਂ।
ਮਨ ਲਾਗੋ ਮੇਰੋ ਯਾਰ ਫਕੀਰੀ ਮੈਂ।
ਸੂਬੇਦਾਰ ਹੈਰਾਨ ਹੋ ਕੇ ਬਾਬਾ ਜੀ ਵੱਲ ਵੇਖਣ ਲੱਗ ਪਿਆ ਤੇ ਬੋਲਿਆ ਕਿ ਤੁਸੀਂ ਤਾਂ ਰਾਤ ਨੂੰ ਮੇਰੇ ਨਾਲ ਪੂਰੀ ਰਾਤ ਗਸ਼ਤ ਕੀਤੀ ਹੈ। ਮੈਗਜ਼ੀਨ ਨੂੰ ਤਾਲਾ ਮਾਰ ਕੇ ਚਾਬੀਆਂ ਤੁਸਾਂ ਮੈਨੂੰ ਆਪ ਦਿੱਤੀਆਂ ਨੇ। ਸਵੇਰੇ 5 ਵਜੇ ਦੀ ਗਿਣਤੀ ਪਰੇਡ ਦੇ ਵਿੱਚ ਵੀ ਤੁਸੀਂ ਹਾਜ਼ਰ ਸੀ। ਤੁਹਾਡੀ ਗੱਲ ਦੀ ਮੈਨੂੰ ਕੋਈ ਸਮਝ ਨਹੀਂ ਆ ਰਹੀ। ਜੇ ਕੋਈ ਹੋਰ ਹੁੰਦਾ ਤੇ ਮੈਂ ਕਹਿੰਦਾ ਕਿ ਇਹਨੇ ਨਸ਼ਾ ਪੀਤਾ ਹੋਇਆ ਹੈ। ਬਾਬਾ ਜੀ ਨੇ ਉੱਤਰ ਦਿੱਤਾ ਤੇ ਆਖਿਆ, ਅੱਛਾ, ਭੁੱਲ ਹੋ ਗਈ, ਮਾਫ ਕਰ ਦਿਓ।
ਕਿਰਪਾ ਕਰੋ ਦੀਨ ਕੇ ਦਾਤੇ।
ਆਪਣੀ ਬੈਰਕ ਵੱਲ ਚਲੇ ਪਏ। ਬਾਬਾ ਜੀ ਨੇ ਉਸੇ ਹੀ ਸ਼ਾਮ ਨੂੰ ਸਵਾਮੀ ਜੀ ਮਹਾਰਾਜ ਦੀ ਸੇਵਾ ਦੇ ਵਿੱਚ ਜਾ ਕੇ ਬੇਨਤੀ ਕੀਤੀ ਕਿ ਜਿਸ ਸਤਿਗੁਰ ਦੀਨ ਦਿਆਲ ਨੇ ਜਾ ਕੇ ਸਾਰੀ ਰਾਤ ਮੇਰੀ ਥਾਂ ਨੌਕਰੀ ਦਿੱਤੀ ਹੈ, ਹੁਣ ਉਹਨੂੰ ਛੱਡ ਕੇ ਮੈਂ ਕਿਸੇ ਹੋਰ ਦੀ ਚਾਕਰੀ ਕਿਵੇਂ ਕਰਾਂਗਾ? ਸਵਾਮੀ ਜੀ ਨੇ ਬੜੇ ਪਿਆਰ ਦੇ ਨਾਲ ਬਾਬਾ ਜੀ ਨੂੰ ਗਲ ਨਾਲ ਲਾਇਆ।